ਆ ਜਾਂਦੇ ਹਾਂ, ਅੱਧੇ ਘੰਟਾ ਲੱਗੂਗਾ ਜੀ ਸਾਨੂੰ, ਫੋਨ ਕਰਕੇ ਦੱਸਿਆ ਜੀ। ਬਹੁਤ ਤੋਂ ਬਾਅਦ ਤਾਂ ਬਸ ਸਾਨੂੰ ਪਤਾ ਜੀ ਕਿਵੇਂ ਗੱਡੀ ਨਹਿਰ 'ਚ ਜਾ ਡਿੱਗੀ। ਪੰਜ ਜੀਅ ਨੇ ਜੀ, ਮੇਰਾ ਉੱਧਰਲਾ ਡੈਡੀ, ਤਾਈ, ਸਾਨੂੰ ਕੋਈ ਨਹੀਂ ਲਾਪਤਾ ਹੀ ਮਿਲੇ। ਉਹਨਾਂ ਨੂੰ ਤਾਂ ਦੂਜੀ ਵਾਰ ਬੁਲਾ ਵੀ ਨਹੀਂ ਸਕੇ ਅਸੀਂ, ਗੱਲ ਵੀ ਨਹੀਂ ਹੋਈ ਦੂਜੀ ਵਾਰ ਤਾਂ। ਮੇਰੇ ਚਾਚੀਆਂ ਤਾਈਆਂ ਉਹਨਾਂ ਦੀ ਜਾਨ ਬਚਾਉਂਦੇ ਬਚਾਉਂਦੇ ਆਪਦਾ ਬੇਟਾ ਬੇਟੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਰਬਜੀਤ ਸਿੰਘ ਰਟੂਲਾ। ਅਕਸਰ ਸਾਉਣ ਦਾ ਮਹੀਨਾ ਚੱਲਦਾ, ਸਭ ਨੂੰ ਪਤਾ ਹੀ ਹੈ ਕਿ ਮਾਤਾ ਨੈਣਾ ਦੇਵੀ ਦਾ ਚਾਲਾ ਜਿਹੜਾ ਚੱਲ ਰਿਹਾ। ਪਿੰਡਾਂ ਦੇ ਵਿੱਚੋਂ ਲੋਕ ਇਕੱਤਰ ਹੋ ਕੇ ਜਿਹੜੇ ਹੈਗੇ ਨੇ ਆਪੋ ਆਪਣੇ ਸਾਧਨਾਂ 'ਤੇ ਜਾਂ ਇਕੱਠੇ ਹੋ ਕੇ ਇੱਕ ਸਾਧਨ ਕਰਕੇ ਜਿਹੜਾ ਉਸ ਚਾਲੇ ਵਿੱਚ ਮਾਤਾ ਦੇ ਦਰਸ਼ਨਾਂ ਲਈ ਜਾਂਦੇ ਨੇ। ਪਰ ਪਿੰਡ ਮਾਨਕਹੇੜੀ ਦੀ ਸੰਗਤ ਜਿਹੜੀ ਮਾਨਕਵਾਲ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਜ਼ਿਲ੍ਹਾ ਮਲੇਰਕੋਟਲੇ ਦਾ ਪਿੰਡ ਹੈਗਾ, ਉੱਥੋਂ ਸੰਗਤ ਇਕੱਠੀ ਹੋ ਕੇ ਟੈਂਪੂ ਦੇ ਵਿੱਚ ਉੱਥੇ ਦਰਸ਼ਨਾਂ ਵਾਸਤੇ ਜਾਂਦੀ ਆ, ਪਰ ਦਰਸ਼ਨ ਕਰਕੇ ਵਾਪਸ ਪਰਤਦੇ ਨੇ। ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਹੁੰਦਾ, ਉਹਨਾਂ ਦੀ ਜਿਹੜੀ ਗੱਡੀ ਹੈਗੀ ਹਾਦਸਾਗ੍ਰਸਤ ਹੋ ਜਾਂਦੀ ਹੈ। ਟੈਂਪੂ ਜਿਹਦੇ ਵਿੱਚ ਜਾਂਦੇ ਨੇ ਉਹ ਨਹਿਰ ਦੇ ਵਿੱਚ ਉਤਰ ਜਾਂਦਾ, ਜਿਸ ਦੇ ਵਿੱਚ 10 ਤੋਂ 11 ਦੇ ਕਰੀਬ ਬੱਚਿਆਂ ਸਮੇਤ ਨੌਜਵਾਨ ਉਸ ਨਹਿਰ ਦੇ ਵਿੱਚ ਰੁੜ ਜਾਂਦੇ ਹਨ। ਪਰਿਵਾਰਕ ਮੈਂਬਰਾਂ ਨੂੰ ਪੁੱਛਾਂਗੇ ਵੀ ਉਹਨਾਂ ਦਾ ਇਸ ਹਾਦਸੇ ਨੂੰ ਲੈ ਕੇ ਜਿਹੜਾ ਹੈਗਾ ਇੱਕ ਪਰਿਵਾਰ ਦੇ ਪੰਜ ਹੀ ਜਿਹੜੇ ਹੈਗੇ ਨੇ ਉਹ ਇਕੱਠੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਜੇ ਕਹਿ ਲਓ ਤਾਂ ਘਰ ਹੀ ਖਾਲੀ ਹੋ ਗਿਆ। ਕਿਵੇਂ ਦੀ ਉਹਨਾਂ ਦੇ ਪਰਿਵਾਰ ਉੱਪਰ ਬੀਤ ਰਹੀ ਹੈ ਜਿਹਨਾਂ ਦਾ ਘਰ ਖਾਲੀ ਹੋ ਗਿਆ, ਉਹ ਉਹਨਾਂ ਦਾ ਸੰਬੰਧ ਕੀ ਕਹਿਣਾ, ਗੱਲ ਕਰਾਵਾਂਗੇ ਉਸ ਬੱਚਿਆਂ ਦੇ ਪਿਤਾ ਦੇ ਨਾਲ ਜੋ ਇਸ ਹਾਦਸੇ ਸਮੇਂ ਲੋਕਾਂ ਦੇ ਜਾਨਾਂ ਬਚਾਉਂਦੇ ਹੋਏ, ਨਾਲ ਦੇ ਸਾਥੀਆਂ ਜਾਨਾਂ ਬਚਾਉਂਦੇ ਹੋਏ ਆਪ ਜਿਹੜੇ ਹੈਗੇ ਨੇ ਇਸ ਹਾਦਸੇ ਦੇ ਵਿੱਚ ਆਪਣੇ ਪਰਿਵਾਰ ਨੂੰ ਖੋ ਚੁੱਕੇ ਨੇ। ਵੀਰ ਜੀ, ਕੀ ਨਾਮ ਆਪਣਾ?
ਜਗਵਿੰਦਰ ਸਿੰਘ ਜੀ।
ਜਿਹੜਾ ਤੁਸੀਂ ਚਾਲੇ 'ਤੇ ਗਏ ਤੇ ਨੈਣਾ ਦੇਵੀ, ਕਦੋਂ ਗਏ ਤੇ ਚਾਲੇ 'ਤੇ ਫਿਰ ਉੱਥੇ?
ਹਾਂਜੀ।
ਚਾਲੇ 'ਤੇ ਕਦੋਂ ਗਏ ਸੀ ਜਿਹੜੇ ਨੈਣਾ ਦੇਵੀ ਗਏ ਹੋ?
ਹਾਂਜੀ, ਸ਼ਨੀਵਾਰ ਵਾਲੇ ਦਿਨ ਗਏ ਜੀ।
ਕਾਹਦੇ 'ਚ ਗਏ ਸੀਗੇ?
ਟੈਂਪੂ 'ਚ ਗਏ, ਛੋਟੇ ਹਾਥੀ 'ਚ।
ਛੋਟੇ ਹਾਥੀ ਦੇ ਵਿੱਚ ਗਏ ਸੀ। ਕਿੰਨੀਆਂ ਸਵਾਰੀਆਂ ਜਿਹੜੇ ਛੋਟੇ ਹਾਥੀ ਵਿੱਚ ਹੈਗੇ ਸੀ ਉਸ ਟਾਈਮ?
ਉਹ ਤਾਂ ਜੀ ਸਾਡੇ ਸਾਰੇ ਟੋਟਲ 32 ਸਵਾਰੀਆਂ ਹੋ ਗਈਆਂ ਬੱਚੇ ਸਣੇ।
ਬੱਚਿਆਂ ਸਣੇ 32 ਸਵਾਰੀਆਂ ਨੇ। ਫਿਰ ਕਿਵੇਂ ਭਾਣਾ ਵਰਤਿਆ ਇਹ ਜਿਹੜਾ ਹਾਦਸੇ ਦਾ ਸ਼ਿਕਾਰ ਹੋਏ ਨੇ ਬੱਚੇ ਤੁਹਾਡੇ?
ਉੱਥੋਂ ਤਾਂ ਜੀ ਠੀਕ ਠਾਕ ਚੱਲਦਾ ਸੀ, ਬਸ ਵਾਪਸੀ ਆਉਣ ਲੱਗੇ ਆਹ ਘਟਨਾ ਵਰਤੀ ਸਾਡੇ ਨਾਲ। ਬਸ ਜੀ ਸਾਡੇ ਤਾਂ
ਪਤਾ ਲੱਗਿਆ ਵੀ ਜਿਹੜਾ ਸਾਰੇ ਸੰਗਤ ਹੈਗੇ ਰਾੜਾ ਸਾਹਿਬ ਲੰਗਰ ਛਕ ਕੇ ਚੱਲੇ ਨੇ, ਗੁਰੂ ਘਰ ਰਸਤੇ 'ਚ ਆਉਂਦਾ ਰਾੜਾ ਸਾਹਿਬ, ਘਰਾਂ ਨੂੰ ਫੋਨ ਵੀ ਕੀਤੇ ਨੇ ਵੀ ਥੋੜ੍ਹੇ ਸਮੇਂ 'ਚ ਪਹੁੰਚਾਂਗੇ ਘਰੇ।
ਹਾਂਜੀ ਹਾਂਜੀ, ਵੀ ਆ ਜਾਂਦੇ ਹਾਂ, ਅੱਧੇ ਘੰਟਾ ਲੱਗੂਗਾ ਜੀ ਸਾਨੂੰ, ਫੋਨ ਕਰਕੇ ਦੱਸਿਆ ਜੀ। ਬਹੁਤ ਤੋਂ ਬਾਅਦ ਤਾਂ ਬਸ ਸਾਨੂੰ ਪਤਾ ਜੀ ਕਿਵੇਂ ਗੱਡੀ ਨਹਿਰ 'ਚ ਜਾ ਡਿੱਗੀ।
ਕੀ ਕਾਰਨ ਮੰਨਦੇ ਹੋ ਗੱਡੀ ਨਹਿਰ 'ਚ ਕਿਵੇਂ ਗਿਰੀ ਹੈਗੀ ਹੈ ਜੀ?
ਇਹਦਾ ਜਾਂ ਤਾਂ ਡਰਾਈਵਰ ਦੀ ਅੱਖ ਲੱਗ ਗਈ ਜੀ ਜਾਂ ਅਣਗਹਿਲੀ ਹੋ ਗਈ, ਕੁਛ ਵੀ ਲਾ ਲਓ ਤੁਸੀਂ, ਪਰ ਲਾਈਟ ਬੰਦ ਹੋਈ ਹੈ, ਸਿੱਧੀ ਨਹਿਰ 'ਚ ਗੱਡੀ ਜਾ ਡਿੱਗੀ। ਉੱਧਰੋਂ ਕੋਈ ਲਾਈਟ ਮਾਰੀ ਜਾਂ ਮੋਟਰਸਾਈਕਲ ਆ ਗਿਆ ਜਾਂ ਟਿੱਪਰ ਆ, ਕੁਛ ਵੀ ਆਇਆ, ਨਹਿਰ 'ਚ ਡਿੱਗੀ 'ਤੇ ਸਾਨੂੰ ਜੀ ਪਤਾ ਲੱਗਿਆ ਬੰਦੇ ਦਾ।
ਦੇਖਣ ਦੇ ਵਿੱਚ ਆਇਆ ਜਿਹੜੀ ਨਹਿਰ ਰੋਂਗ ਸਾਈਡ ਹੈਗੀ ਹੈ, ਇੰਨੀ ਦੂਰ ਜਿਹੜੀ ਹੈਗੀ ਲਾਈਟ ਪੈਣ ਨਾਲ ਗੱਡੀ ਕਿਵੇਂ ਚੱਲੇਗੀ? ਕੋਈ ਨਸ਼ਾ ਤਾਂ ਨਹੀਂ ਕੀਤਾ ਸੀ ਡਰਾਈਵਰ ਦਾ?
ਹਾਂਜੀ। ਨਸ਼ਾ ਜੀ ਦੇਖੋ ਜੀ, ਕਹਿ ਨਹੀਂ ਸਕਦੇ ਵੀ ਕਰੇ ਵੀ ਹੋਊਗਾ ਜੀ, ਹੁਣ ਅਸੀਂ ਕਿਹੜਾ ਜੀ ਉਹਦੇ ਕੋਲੇ ਬੈਠੇ, ਠੀਕ ਨਹੀਂ ਜੀ। ਬਾਕੀ ਜੇ ਉਹ ਕਰਿਆ ਵੀ ਤਾਂਹੀਓ ਗੱਡੀ ਐਂ ਹੋ ਗਿਆ ਜੀ। ਫਿਰ ਅਸੀਂ
ਕਿੰਨੇ ਜਿਹੜੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਕਿੰਨੇ ਜਿਹੜੇ ਆਪਣੇ ਪਰਿਵਾਰ ਦੇ ਜੀ ਨੇ?
ਸਾਡੇ ਪਰਿਵਾਰ ਦੇ ਪੰਜ ਜੀਅ ਨੇ ਜੀ। ਮੇਰਾ ਉੱਧਰਲਾ ਡੈਡੀ, ਤਾਈ, ਸਾਨੂੰ ਕੋਈ ਨਹੀਂ ਲਾਪਤਾ ਹੀ ਮਿਲਿਆ।
ਤੁਹਾਡੇ ਪਰ ਧਰਮ ਪਤਨੀ ਦੇ ਬੱਚੇ ਦੋ ਸ਼ਿਕਾਰ ਹੋਏ ਨੇ ਇਸ ਹਾਦਸੇ ਦਾ, ਕਿੰਨੀ ਕਿੰਨੀ ਉਮਰ ਦੇ ਹੈਗੇ ਸੀ ਉਹ?
ਬੇਟਾ ਮੇਰਾ 7 ਸਾਲ ਦਾ ਜੀ, ਕੁੜੀ ਮੇਰੀ 3 ਸਾਲ ਦੀ ਆ। ਉਹਨਾਂ ਨੂੰ ਤਾਂ ਦੂਜੀ ਵਾਰ ਬੁਲਾ ਵੀ ਨਹੀਂ ਸਕਿਆ ਸੀ, ਗੱਲ ਵੀ ਨਹੀਂ ਹੋਈ ਦੂਜੀ ਵਾਰ ਤਾਂ।
ਜਿਹੜੇ ਬੱਚੇ ਹੈਗੇ ਨੇ ਪੜ੍ਹਦੇ ਨੇ?
ਹਾਂਜੀ, ਪੜ੍ਹਦੇ ਨੇ ਸਰਕਾਰੀ ਸਕੂਲ 'ਚ, ਇੱਥੇ ਪਿੰਡ ਪੜ੍ਹਦੇ ਨੇ ਜੀ।
ਥੋੜ੍ਹਾ ਸਮਾਂ ਪਹਿਲਾਂ ਬੱਚਿਆਂ ਦੇ ਨਾਲ ਹੱਸਦੇ ਖੇਡਦੇ ਰਾੜਾ ਸਾਹਿਬ ਤੋਂ ਚੱਲੇ ਹੋ, ਅਚਾਨਕ ਭਾਣਾ ਵਾਪਰ ਜਾਂਦਾ।
ਹਾਂਜੀ, ਬਸ।
ਸੁਣਨ ਦੇ ਵਿੱਚ ਇਹ ਵੀ ਆ ਵੀ ਤੁਸੀਂ ਬਹੁਤ ਜਿਹੜੇ ਹੈਗੇ ਨੇ ਪਰਿਵਾਰਾਂ ਦੀ ਜਾਨ ਬਚਾਈ ਆ ਉਸ ਹਾਦਸੇ ਦੇ ਵਿੱਚ।
ਹਾਂਜੀ ਹਾਂਜੀ ਵੀਰ ਜੀ, ਫਿਰ ਜਿਹੜੇ ਮੇਰੇ ਕੋਲੇ ਸੀਗੇ ਬੱਚੇ, ਉਹ ਮੇਰੇ ਚਾਚੀਆਂ ਤਾਈਆਂ, ਉਹਨਾਂ ਦੀ ਜਾਨ ਬਚਾਉਂਦੇ ਉਹਦੇ ਆਪਦਾ ਬੇਟਾ ਬੇਟੀ ਉਹਨਾਂ ਨੂੰ ਖੋਹ ਲਿਆ ਮੈਂ।
ਜਿਹੜੀਆਂ ਉਹਨਾਂ ਦਾ ਮ੍ਰਿਤਕ ਦੀਆਂ ਹੈਗੀਆਂ ਨੇ ਡੈੱਡ ਬੋਡੀਆਂ, ਉਹ ਮਿਲ ਚੁੱਕੀਆਂ ਨੇ ਤੁਹਾਨੂੰ?
ਸਾਨੂੰ ਹਜੇ ਕੁਛ ਨਹੀਂ ਮਿਲਿਆ ਜੀ। ਡੈੱਡ ਬੋਡੀ ਤਾਂ ਉੱਥੇ ਹੀ ਰਹੀ ਸਾਰੀ। ਬੇਟੀ ਦਾ ਕੋਈ ਲਾਪਤਾ ਨਹੀਂ, ਉਹ ਵੀ ਲਾਪਤਾ ਹੀ ਹੈ। ਵਾਈਫ ਦੀ ਬੋਡੀ ਨਹੀਂ ਮਿਲੀ, ਨਾ ਬੇਟੇ ਦੀ ਮਿਲੀ ਸਾਨੂੰ ਹਜੇ।
ਅੱਛਾ,
ਬੇਟਾ ਦੇਖਿਆ ਜ਼ਰੂਰ ਹੈ ਅਸੀਂ, ਹੱਥਾਂ 'ਚ ਹੀ ਸਾਡੇ ਪੂਰਾ ਹੋ ਗਿਆ ਬੇਟਾ ਮੇਰਾ ਛੋਟਾ ਜੀ।
ਕੀ ਕਾਰਨ ਮੰਨਦੇ ਹੋ? ਅਕਸਰ ਦੇਖਿਆ ਜਾਂਦਾ ਨਹਿਰਾਂ ਦੇ ਕੋਲ ਰੇਲਿੰਗ ਲੱਗੀ ਹੁੰਦੀ ਹੈ, ਕਿ ਉੱਥੇ ਨਲਾਇਕੀ ਸਰਕਾਰ ਦੀ ਮੰਨੋ ਕਿ ਮਹਿਕਮੇ ਦੀ ਵੀ ਜਿਹੜੀ ਰੇਲਿੰਗ ਨਹੀਂ ਲਾਈ ਗਈ ਉਸ ਜਗ੍ਹਾ 'ਤੇ?
ਰੇਲਿੰਗ ਲੱਗੀ ਨਹੀਂ ਹੋਈ ਜੀ ਉੱਥੇ, ਸਿੱਧਾ ਹੀ ਬਣਾਇਆ ਹੋਇਆ ਜੀ ਉਹ ਤਾਂ। ਕੋਈ ਵੀ ਡਿੱਗ ਸਕਦਾ ਜੀ, ਕਿਸੇ ਦੀ ਵੀ ਮੌਤ ਹੋ ਸਕਦੀ ਉੱਥੋਂ ਡਿੱਗ ਕੇ। ਇਹ ਲਗਾਉਣੀ ਚਾਹੀਦੀ ਹੈ ਜੀ, ਕੋਈ ਹੋਰ ਵੀ ਘਟਨਾ ਵਾਪਰ ਸਕਦੀ ਹੈ ਜੀ। ਵੀ ਉਹ ਜਗ੍ਹਾ 'ਤੇ ਉਹ ਚੀਜ਼ ਲਵਾਈ ਜਾਵੇ ਜੀ।
ਕਿੰਨਾ ਸਮਾਂ ਸੀ ਜਦੋਂ ਹਾਦਸਾ ਹੋਇਆ?
8:30 ਦਾ ਟਾਈਮ ਸੀ ਸ਼ਾਮ ਦਾ ਜੀ।
ਬਸ ਆ ਹੀ ਰਹੇ ਤੇ ਜੀ, ਲਾਈਟ ਦਾ ਝਮਕਾ ਪਿਆ, ਉਹ ਲਾਈਟ ਬੰਦ ਹੋਈ, ਸਿੱਧੀ ਨਹਿਰ 'ਚ ਗੱਡੀ ਆ ਡਿੱਗੀ ਸਾਡੀ। ਹਫੜਾ ਦਫੜੀ ਮਚ ਗਈ, ਉੱਧਰੋਂ ਗੱਡੀਆਂ ਰੁਕ ਗਈਆਂ, ਪੂਰਾ ਇਕੱਠ ਹੋ ਗਿਆ ਜੀ ਉੱਥੇ। ਬਸ ਫੇਰ ਨਹੀਂ ਸਾਨੂੰ ਪਤਾ ਲੱਗਿਆ ਕਿਹਨੂੰ ਬਚਾਉਣਾ ਨਾ ਬਚਾਉਣਾ।
ਜਿਹੜਾ ਤੁਸੀਂ ਕਹਿੰਦੇ ਵੀ ਡਰਾਈਵਰ ਗੱਡੀ ਚਲਾ ਰਿਹਾ ਸੀ, ਉਹ ਸਹੀ ਸਲਾਮਤ ਬਾਹਰ ਨਿਕਲਿਆ?
ਬਾਹਰ ਨਿਕਲਿਆ ਜੀ, ਉਹਨੇ ਵੀ ਵਿਚਾਰੇ ਨੇ ਦੇਖਿਆ ਸਾਰੇ ਪਾਸੇ, ਬੱਚੇ ਵੀ ਦੇਖੇ, ਹੋਰ ਵੀ ਦੇਖਿਆ ਵੀ ਕੋਈ ਹੱਥ ਲੱਗ ਜੇ, ਕੱਢ ਦਈਏ ਬਾਹਰੇ। ਉਹਨੇ ਵਿਚਾਰੇ ਹੋਲ ਤੋਂ ਬਹੁਤ ਕਿਤੇ ਪੂਰੀ ਜੋ ਉਹਨੇ ਆਪਦੀ ਮਦਦ ਲਾਈ ਹੈ ਜਿੰਨਾ ਉਹ ਤੋਂ ਲੱਗਿਆ, ਪਰ ਸਾਨੂੰ ਕੋਈ ਹੱਥ ਨਹੀਂ ਲੱਗਿਆ ਬੱਚਾ।
ਐਡਾ ਵੱਡਾ ਹਾਦਸਾ ਹੋਣ ਦੇ ਬਾਵਜੂਦ ਉਸ ਸਮੇਂ ਕਹਿ ਲਓ ਤਾਂ ਹੁਣ ਫੋਨ ਸਭ ਕੋਲੇ ਹੈਗੇ ਨੇ, ਅਗਲਾ ਫੋਨ ਕਰ ਦਿੰਦਾ। ਕੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਨਹਿਰੀ ਵਿਭਾਗ ਦਾ ਕੋਈ ਮੁਲਾਜ਼ਮ, ਸਾਡੇ MLA ਜਿਹੜੇ ਹੈਗੇ ਨੇ ਲੋਕਲ ਬੈਠੇ ਨੇ, ਉਹਨਾਂ ਦੇ ਵਿੱਚੋਂ ਕੋਈ ਪਹੁੰਚਿਆ ਮੌਕੇ 'ਤੇ ਦੁੱਖ ਵੰਡਾਉਣ ਵਾਸਤੇ?
ਉੱਥੇ ਹੀ ਦੋ ਪੁਲਿਸ ਵਾਲੇ ਤੇ, ਉਹਦਾ 10 ਮਿੰਟ 5 ਮਿੰਟ ਉਹਨਾਂ ਨੇ ਟੁੱਬੀ ਲਾਈ ਆ, ਮੁੜ ਕੇ ਉਹਨਾਂ ਨੇ ਸਟੇ ਨਹੀਂ, ਸਾਨੂੰ ਕੋਈ ਮਿਲਿਆ ਨਹੀਂ, ਬੱਚਾ ਨਹੀਂ ਮਿਲਿਆ, ਨਾ ਕੋਈ ਵਾਈਫ ਮਿਲਿਆ ਨਾ। 2 ਮਿੰਟ ਉਹਨਾਂ ਨੇ ਲਾਏ ਨੇ ਬਸ, ਉਹ ਤੋਂ ਬਾਅਦ ਕੋਈ ਨਹੀਂ ਸਾਡੇ ਕੋਲ ਆਇਆ ਜੀ। ਪੁੱਛਿਆ ਤੱਕ ਨਹੀਂ ਉਸ ਸਮਾਂ 'ਤੇ ਮੈਨੂੰ ਕਹਿਣ ਲੱਗ ਗਏ ਵੀ ਐਂ ਹੋਇਆ ਫਲਾਨਾ ਢਿਮਕਾ ਜੀ। ਦੂਜੇ ਬੰਦੇ ਨੂੰ ਕਹਿਣਾ ਸੌਖਾ ਜੀ, ਜਿਹਦੇ 'ਤੇ ਵਾਪਰੀ ਹੁੰਦਾ ਜੀ ਉਹਨੂੰ ਪਤਾ ਹੁੰਦਾ।
ਉਲਟਾ ਮੁਲਾਜ਼ਮ ਤੁਹਾਨੂੰ ਕਹਿਣ ਲੱਗ ਗਏ।
ਮੁਲਾਜ਼ਮ ਮੈਨੂੰ ਕਹਿਣ ਲੱਗ ਗਿਆ ਜੀ, ਕਹਿੰਦੇ ਤੈਨੂੰ ਕੀ ਪਤਾ। ਮੈਂ ਕਿਹਾ ਯਾਰ ਮੇਰਾ ਬੇਟਾ, ਮੇਰੀ ਬੇਟੀ ਹੈ, ਮੇਰੀ ਵਾਈਫ ਹੈ, ਤੁਸੀਂ ਮੈਨੂੰ ਕਹਿ ਰਹੇ ਹੋ ਮੇਰਾ ਬੇਟਾ ਤੁਸੀਂ ਲੈ ਕੇ ਜਾ ਰਹੇ ਹੋ, ਕਿੱਥੇ ਲੈ ਕੇ ਜਾ ਰਹੇ ਹੋ? ਮੈਂ ਇਹਨਾਂ ਦੇ ਵਿੱਚ ਐਂਬੂਲੈਂਸ ਦੇ ਵਿੱਚ ਨਹੀਂ ਬੈਠਣ ਦਿੱਤਾ। ਦੇਖੋ ਜੀ, ਇਹ ਸਰਕਾਰ ਆਪਣੀ ਗਲਤ ਕੰਮ ਕਰ ਰਹੀ ਹੈ, ਉਹਦੇ ਵਿੱਚ ਕੋਈ ਉਹ ਨਹੀਂ ਹੈਗਾ।
ਅੱਛਾ,
ਉਹ ਤਾਂ ਮਰੇ ਹੋਏ ਲੋਕ ਨੂੰ ਲੈ ਕੇ ਜਾਂਦੇ ਨੇ, ਉਹ ਕਿਤੇ ਬਚਾ ਕੇ ਲੈ ਕੇ ਜਾਂਦੇ ਨੇ।
ਸੁਣਨ ਦੇ ਵਿੱਚ ਆਇਆ ਵੀ ਜਿਹੜੀ ਐਂਬੂਲੈਂਸ ਉੱਥੇ ਮੌਕੇ 'ਤੇ ਪਹੁੰਚੀ, ਉਹਦੇ ਵਿੱਚ ਆਕਸੀਜਨ ਵੀ ਹੈ ਨਹੀਂ ਸੀ ਮੁੱਢਲੀ ਸਹਾਇਤਾ ਵਾਸਤੇ।
ਨਾ ਜੀ, ਉਹ 'ਚ ਕੁਛ ਨਹੀਂ ਸੀਗਾ ਜੀ। ਮੇਰੇ ਚਾਚੇ ਦਾ ਮੁੰਡਾ ਡਾਕਟਰ ਆ, ਉਹ ਉਹਨਾਂ ਨੇ ਦੱਬਿਆ ਬੇਟੇ ਨੂੰ, ਆਕਸੀਜਨ ਦੀ ਲੋੜ ਪੈ ਗਈ, ਉੱਥੇ ਕੋਈ ਆਕਸੀਜਨ ਨਹੀਂ।
ਬਹੁਤ ਜਿਹੜੀ ਦੁੱਖ ਦੀ ਘੜੀ ਆ, ਪਰਿਵਾਰ ਜਿਹੜਾ ਹੈਗਾ ਪੂਰਾ ਖਤਮ ਹੋ ਚੁੱਕਿਆ, ਇਕੱਲੇ ਰਹਿ ਗਏ ਪਰਿਵਾਰ ਦੇ ਵਿੱਚ।
ਹਾਂਜੀ,
ਕੀ ਮੰਗ ਕਰੋਗੇ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ ਉਹਨਾਂ ਦੇ ਨਲਾਇਕੀ ਨੂੰ ਲੈ ਕੇ?
ਕੁਛ ਨਹੀਂ ਬਚਿਆ ਜੀ। ਕੋਈ ਵੀ ਸਾਡੀ ਮਦਦ ਕਰੀ ਜਾਵੇ ਜੀ, ਆਪਾਂ ਕੁਛ ਨਹੀਂ ਮੰਗਦੇ। ਮੇਰੇ ਬੱਚੇ ਮੇਰੇ ਦੂਰ ਹੋ ਗਏ ਜੀ, ਜਿਹੜਾ ਸਭ ਕੁਛ ਸੀ ਉਹਦਾ ਚਲਿਆ ਗਿਆ ਜੀ।
ਗੱਲ ਕਰਾਵਾਂਗੇ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਨਗਰ ਨਿਵਾਸੀਆਂ ਦੇ, ਜਿਹੜੇ ਕਿ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਦੁੱਖ ਵੰਡਾਉਣ ਵਾਸਤੇ ਜਿਹੜੇ ਪਰਿਵਾਰ ਕੋਲੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਕਿਉਂਕਿ ਬਹੁਤ ਔਖੀ ਘੜੀ ਹੁੰਦੀ ਹੈ ਜਦੋਂ ਇੱਕ ਪਰਿਵਾਰ ਦੇ 4-5 ਜੀ ਇਕੱਠੇ ਪਰਿਵਾਰ ਨੂੰ ਅਚਾਨਕ ਹੱਸਦੇ ਖੇਡਦੇ ਸਦੀਵ ਵਿਛੋੜਾ ਦੇ ਜਾਂਦੇ ਨੇ, ਤਾਂ ਉਸ ਪਰਿਵਾਰ ਨੂੰ ਪੁੱਛਿਆ ਜਾਣੇ ਦਾ ਵੀ ਕਿਵੇਂ ਦਾ ਜਿਹੜਾ ਉਹਨਾਂ ਦਾ ਇਸ ਨਗਰ ਨਿਵਾਸੀ ਲੋਕਾਂ ਦੇ ਵਿੱਚ ਬੈਠ ਕੇ ਕਿੱਦਾਂ ਦਾ ਉਹਨਾਂ ਦੇ ਮਨ ਦੇ ਵਿੱਚ ਕੀ ਬੀਤਦੀ ਆ, ਗੱਲ ਕਰਾਵਾਂਗੇ। ਕੀ ਨਾਮ ਭਰਾ ਜੀ ਆਪਣਾ?
ਬਲਬੀਰ ਸਿੰਘ ਹੈ ਜੀ।
ਬਲਵੀਰ ਜੀ, ਆਪਣਾ ਪਿੰਡ ਵੀ ਮਾਨਕ ਵਾਲੀ ਹੈ।
ਹਾਂਜੀ, ਮਾਨਕ ਵਾਲਾ ਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਹਾਦਸੇ ਦਾ ਵੀ ਜਿਹੜੇ ਸਾਡੇ ਪਿੰਡੋਂ ਸੰਗਤ ਗਈ ਸੀ ਨੈਣਾ ਦੇਵੀ ਨੂੰ, ਹਾਦਸਾਗ੍ਰਸਤ ਹੋ ਚੁੱਕੀ?
ਸਾਨੂੰ ਅਚਾਨਕ ਹੀ ਫੋਨ ਆਇਆ ਸੀਗਾ ਜੀ। ਫੋਨ ਆਉਣ ਤੋਂ ਅਸੀਂ ਤੁਰੰਤ ਜਦੀ ਚਲੇ ਗਏ।
ਅੱਧੇ ਘੰਟੇ ਬਾਅਦ ਅਸੀਂ ਉੱਥੇ ਪਹੁੰਚ ਗਏ ਹਾਂ। ਪਹੁੰਚ ਕੇ ਜਦ ਦੇਖਿਆ ਅਤੇ ਗੱਡੀ ਡਿੱਗੀ ਹੋਈ ਸੀਗੀ। ਗੱਡੀ ਡਿੱਗਣ ਦੇ ਕਾਰਨ ਉੱਥੇ ਪਤਾ ਲੱਗਿਆ ਵੀ 10 ਮੌਤਾਂ ਅਚਾਨਕ ਜਦੀ ਹੋ ਗਈਆਂ ਅਤੇ ਉਹਦੇ ਵਿੱਚੋਂ 4 ਲਾਪਤਾ ਸੀਗੀਆਂ, 6 ਸਾਨੂੰ ਮੌਕੇ 'ਤੇ ਬਰਾਮਦ ਹੋ ਗਈਆਂ ਅਤੇ 11 ਬੰਦੇ ਬਰਾਮਦ ਜਦੀ ਕੱਢੇ ਗਏ ਸੀਗੇ। ਅਸੀਂ ਹੁਣ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀ ਪਰਿਵਾਰਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ। ਧੰਨਵਾਦ ਜੀ।
ਕੀ ਜਿਹੜੇ ਜਿਨ੍ਹਾਂ ਦੀ ਇਸ ਹਾਦਸੇ ਵਿੱਚ ਮੌਤ ਹੋਈ ਆ, ਸੁਣਨ ਦੇ ਵਿੱਚ ਆਇਆ ਵੀ ਨੌਜਵਾਨ ਵੱਧ ਸੀ, ਮੁੰਡੇ ਵਿੱਚ ਬੱਚੇ ਵੱਧ ਸੀ?
ਹਾਂਜੀ, ਨੌਜਵਾਨ ਕੁਛ ਵੱਧ ਸੀਗੇ ਜੀ, ਬੱਚੇ ਸੀਗੇ ਚਾਰ ਹੀ ਸੀਗੇ ਜੀ ਬੱਚੇ ਤਾਂ, ਬਾਕੀ 5-7 ਕੁ ਬਜ਼ੁਰਗ ਸੀਗੇ।
ਬਹੁਤ ਜਿਹੜੀ ਦੁੱਖ ਦੀ ਘੜੀ ਆ ਇਸ ਪਿੰਡ ਦੇ ਉੱਪਰ, ਕਹਿ ਲਓ ਇੱਕ ਤਰ੍ਹਾਂ ਦਾ ਮਾਤਮ ਛਾਇਆ ਹੋਇਆ ਲੋਕਾਂ ਦੇ ਵਿੱਚ। ਇਸ ਹਾਦਸੇ ਨੂੰ ਦੇਖ ਕੇ ਪੂਰੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਆ, ਕਿਉਂਕਿ ਹੈ ਵੀ ਮਾਹੌਲ ਬਹੁਤ ਅਣਹੋਣੀ ਘਟਨਾ ਹੋਈ ਆ। ਘਰੋਂ ਚਾਵਾਂ ਨਾਲ ਗਿਆ ਸੀ ਮਾਤਾ ਦੇ ਦਰਸ਼ਨਾਂ ਵਾਸਤੇ, ਪਰ ਵਾਪਸੀ ਦੇ ਉੱਪਰ ਕੁਛ ਹੋਰ ਹੀ ਭਾਣਾ ਵਾਪਰ ਜਾਂਦਾ। ਸਾਰੇ ਚਾਅ ਜਿਹੜੇ ਹੈਗੇ ਨੇ ਵਿੱਚ ਰਹਿ ਜਾਂਦੇ ਨੇ, ਆਪੋ ਉਹਦੇ ਹੱਥਾਂ ਪੈਰਾਂ ਦੀ ਪੈ ਜਾਂਦੇ ਲੋਕਾਂ ਨੂੰ ਇਸ ਹਾਦਸੇ ਦਾ ਸੁਣ ਕੇ, ਕਿਉਂਕਿ ਘਰਾਂ ਦੇ ਘਰ ਜਿਹੜੇ ਕਹਿ ਲਓ ਖਾਲੀ ਹੋ ਜਾਂਦੇ ਨੇ। ਇੱਕ ਪਰਿਵਾਰ ਦੇ ਪੰਜ ਜੀ ਜਾਣਾ ਕਹਿਣੀ ਸੌਖੀ ਗੱਲ ਆ। ਬਹੁਤ ਇਹ ਜਿਹੜਾ ਸਦੀਵ ਵਿਛੋੜਾ ਝੱਲਣਾ ਬਹੁਤ ਔਖਾ ਪਰਿਵਾਰਕ ਮੈਂਬਰਾਂ ਨੂੰ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਅਜਿਹੇ ਜਿਹੜੇ ਹੈਗੀਆਂ ਨੇ ਨਹਿਰਾਂ ਦੇ ਉੱਪਰ ਰੇਲਿੰਗ ਪੱਕੇ ਤੌਰ 'ਤੇ ਲਗਾਈ ਜਾਵੇ, ਜਿਹੜੀ ਕਿ ਕਮ ਸੇ ਕਮ ਗੱਡੀ ਹਾਦਸਾਗ੍ਰਸਤ ਹੋਣ, ਨਹਿਰ 'ਚ ਡਿੱਗਣ ਤੋਂ ਬਚ ਸਕੇ, ਸੱਟਾਂ ਲੱਗ ਕੇ ਤਾਂ ਜਿਹੜੇ ਹੈਗੇ ਨੇ ਘਰ ਵਿੱਚ ਵਾਪਸ ਪਹੁੰਚ ਸਕਣ ਮਰੀਜ਼। ਔਰ ਜਿਹੜੇ ਇਹਨਾਂ ਪਰਿਵਾਰਕ ਮੈਂਬਰਾਂ ਦੇ ਉੱਪਰ ਦੁੱਖ ਦੀ ਘੜੀ ਨੇ ਕਹਿਰ ਕੀਤਾ, ਉਹਨਾਂ ਮੈਂਬਰਾਂ ਨੂੰ ਜਿਹੜਾ ਹੈਗਾ ਪਰਿਵਾਰ ਦੇ ਮੈਂਬਰ ਤਾਂ ਨਹੀਂ ਮੋੜ ਸਕਦੀਆਂ ਸਰਕਾਰਾਂ, ਪਰ ਮਾਲੀ ਮਦਦ ਜਿਹੜੀ ਜ਼ਰੂਰ ਕੀਤੀ ਜਾਵੇ, ਕਿਉਂਕਿ ਸਾਰੇ ਜਿਹੜੇ ਗਰੀਬ ਪਰਿਵਾਰ ਨੇ, ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਨੇ, ਜਿਨ੍ਹਾਂ ਨਾਲ ਹਾਦਸਾ ਹੋਇਆ। ਮੈਂ ਸਰਬਜੀਤ ਸਿੰਘ ਟੋਲਾ, On Air ਲਈ ਪਿੰਡ ਮਾਨਕਵਾਲ ਤੋਂ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ।